ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ ਹੈ?
ਵਧੀਆ ਵਧੀਆ ਵੀਰੇ, ਤੂੰ ਦੱਸ।
ਹੋਰ ਪਹੁੰਚ ਹੀ ਗਏ Dog Show ਤੇ?
ਹਾਂਜੀ ਹਾਂਜੀ ਵੀਰੇ।
ਦੇਖੋ ਬਾਈ ਜੀ, ਜਰਮਨ ਦੇ ਵਿੱਚ ਬੱਚੇ ਨੇ। ਭਾਜੀ, ਕਿਹੜੇ ਕੋਟ ਦੇ ਵਿੱਚ ਬੱਚੇ ਨੇ ਇਹ?
ਲੌਂਗ ਕੋਟ ਆ ਵੀਰੇ, ਲੌਂਗ।
ਲੌਂਗ ਕੋਟ ਦੇ ਵਿੱਚ ਬੱਚਾ ਦਿਖਾ ਦਿਓ, ਦਿਖਾ ਭਾਜੀ ਘੁਮਾ ਕੇ। ਦੇਖੋ ਬਾਈ ਜੀ, ਬੱਚਾ ਨਾ ਬਾਈ ਤੋਂ ਹੱਥ ਨਾਲ ਘੁੰਮ ਵੀ ਨਹੀਂ ਰਿਹਾ, ਐਨੇ ਹੈਵੀ ਬੱਚੇ ਨੇਗੇ। ਭਾਜੀ, ਕੀ ਏਜ ਦੇ ਬੱਚੇ ਨੇਗੇ ਇਹ?
ਇਹ ਅੱਜ 34 ਦਿਨ ਦੇ ਆ ਵੀਰੇ।
34 ਦਿਨ ਦੇ। ਭਾਜੀ, ਮੇਲ ਫੀਮੇਲ ਭਾਜੀ?
ਮੇਲ ਫੀਮੇਲ ਅਵੇਲੇਬਲ ਆ।
ਅਵੇਲੇਬਲ। ਤੇ ਪ੍ਰਾਈਸ ਦੱਸ ਦਿਓ ਭਾਜੀ।
ਪ੍ਰਾਈਸ ਵੀਰੇ 18,000 ਰੁਪਏ ਮੇਲ ਦਾ ਹੈਗਾ, 15,000 ਫੀਮੇਲ ਦਾ ਹੈਗਾ।
ਫੀਮੇਲ ਦਾ। ਤੇ ਆਪਣਾ ਆਲ ਬਰੀਡ ਦੇ ਵਿੱਚ ਹੀ ਕੰਮ ਹੈ ਨਾ ਬ੍ਰਦਰ?
ਹਾਂਜੀ ਹਾਂਜੀ ਹਾਂਜੀ, ਆਲ ਆਲ ਦੇ।
ਆਲ ਬਰੀਡ ਦੇ ਵਿੱਚ ਹੀ ਕੰਮ ਹੈ ਨਾ? ਤੇ ਬਾਕੀ ਨੀਚੇ ਮੈਂ ਕੈਮਰਾ ਮਾਰੀ ਦਵਾਂ, ਰਿਟਰੀਵਰ ਦਾ ਬੱਚਾ ਵੀ ਪਏ ਨੇ ਭਾਜੀ ਮੇਰੇ ਲਵੇ, ਠੀਕ ਹੈ। ਤੇ ਆਹ ਟੌਪ ਕਲਚਰ ਟੌਏ ਪੌਮ ਦੇ ਵਿੱਚ ਬੱਚਾ ਭਾਜੀ ਕੱਢ ਕੇ ਦਿਖਾ ਦਿਓ।
ਟਵਾਈ ਪੰਪ ਟਵਾਈ।
ਟੌਏ ਪੌਮ ਦਾ ਬੱਚਾ ਦੇਖੋ, ਟੌਏ ਪੌਮ ਦਾ ਬੱਚਾ ਤੁਸੀਂ ਦੇਖ ਹੀ ਲਓ ਬਾਈ ਜੀ, ਘੁਮਾ ਕੇ ਦਿਖਾ ਦਿਓ। ਤੇ ਕੀ ਪ੍ਰਾਈਸ ਹੈ ਤੇ ਕੀ ਏਜ ਹੈ?
ਇਹਦਾ ਵੀਰੇ 15,000 ਰੁਪਏ ਹੈਗਾ।
15,000 ਰੁਪਈਆ। ਤੇ ਏਜ ਉਮਰ ਭਾਜੀ?
ਉਮਰ ਇਹਦੀ ਹੋਊਗੀ ਅੱਜ 2 ਮਹੀਨਿਆਂ ਦੀ ਵੀਰੇ।
2 ਮਹੀਨੇ ਦੀ। ਇਹ ਭਾਜੀ ਆਲ ਇੰਡੀਆ ਡਿਲੀਵਰੀ ਹੈ ਨਾ?
ਹਾਂਜੀ ਹਾਂਜੀ ਵੀਰੇ।
ਤੇ ਬਾਕੀ ਰਿਟਰੀਵਰ ਭਾਜੀ,
ਰਿਟਰੀਵਰ ਬੱਚਾ ਹੈਗਾ ਜੀ।
ਇਹਦੀ ਕੀ ਡਿਮਾਂਡ ਹੈ ਭਾਜੀ ਰਿਟਰੀਵਰ ਦੇ ਦੀ?
ਇਹਦਾ 12,000 ਰੁਪਏ ਵੀਰੇ ਮੇਲ।
12,000 ਰੁਪਈਆ। ਤੁਸੀਂ ਦੇਖ ਹੀ ਸਕਦੇ ਹੋ ਬੱਚਾ ਭਾਜੀ, ਘੁਮਾ ਕੇ ਦਿਖਾ ਦਿਓ। ਕਿੰਨੀ ਏਜ ਹੈ ਭਾਜੀ?
ਇਹ ਅੱਜ 35 ਕੁ ਦਿਨ ਦਾ ਬੱਚਾ ਵੀਰੇ।
35 ਦਿਨ ਦਾ। ਤੇ ਭਾਜੀ ਬਾਈ ਨਾਲ ਗੱਲ ਕਰਦੇ ਆ, ਬਾਈ ਦਾ ਕੰਟੈਕਟ ਨੰਬਰ, ਲੋਕੇਸ਼ਨ। ਬਾਈ ਜੀ, ਕੰਟੈਕਟ ਨੰਬਰ ਦੱਸ ਦਿਓ ਆਪਣਾ।
ਕੰਟੈਕਟ ਨੰਬਰ 98720 72120।
ਠੀਕ ਹੈ ਵੀਰੇ, ਨੀਚੇ ਵੀਡੀਓ ਦੇ ਵਿੱਚ ਬਾਈ ਦਾ ਨੰਬਰ ਚੱਲਦਾ ਰਹੂਗਾ। ਬਾਈ ਆਲ ਬਰੀਡ ਦੇ ਵਿੱਚ ਕੰਮ ਹੈ ਤੇ ਆਲ ਇੰਡੀਆ ਡਿਲੀਵਰੀ ਆ। ਓਕੇ ਵੀਰੇ।
ਓਕੇ ਵੀਰੇ।
ਸਤਿ ਸ਼੍ਰੀ ਅਕਾਲ ਸੁਖਪਾਲ ਬਾਈ, ਕੀ ਹਾਲ ਚਾਲ ਹੈ?
ਵਧੀਆ ਵੀਰ ਜੀ, ਵਧੀਆ।
ਪਹੁੰਚ ਹੀ ਗਏ ਸੀਟਾਂ ਵਾਲੇ?
ਹਾਂਜੀ ਹਾਂਜੀ, ਪਹੁੰਚ ਗਏ ਵੀਰੇ।
ਦੇਖੋ ਬਾਈ ਜੀ, ਆਪਣੇ ਨਾ ਏਰੀਆ ਦੇ ਬਾਈ ਆ ਆਪਣਾ, ਠੀਕ ਹੈ ਨਾ, ਲੋਕਲ ਹੀ ਪੈ ਜਾਂਦਾ ਹੈ ਪਟਿਆਲਾ, ਸਾਨੂੰ ਲੋਕਲ ਵਰਗਾ ਹੀ ਆ, 60 ਕਿਲੋਮੀਟਰ। ਤੇ ਆਪਾਂ ਗੱਲ ਕਰੀਏ ਬਾਈ ਦੀ ਬਰੀਡਿੰਗ ਹੈ ਸਪੈਸ਼ਲ ਹਸਕੀ ਦੇ ਵਿੱਚ ਤੇ ਸਿਡਜੂ ਦੇ ਵਿੱਚ, ਤੇ ਬਾਈ ਲੈ ਕੇ ਆਇਆ ਅੱਜ ਸਨੋ ਵਾਈਟ ਬੱਚਾ। ਭਾਜੀ, ਬੱਚੇ ਦੀ ਆਈਜ਼ ਦਿਖਾ ਦਿਓ। ਦੇਖੋ ਬਾਈ ਜੀ, ਆਈਜ਼ ਬਲੂ ਆਈਜ਼ ਦੇ ਵਿੱਚ ਬੱਚਾ ਹੈ ਤੇ ਘੁਮਾ ਕੇ ਦਿਖਾ ਦਿਓ ਬੱਚਾ ਭਾਜੀ।
ਆਈ ਜੀ, ਬਲੂ ਆਈ ਵੀਰੇ ਪ੍ਰੋਪਰ। ਹਾਂਜੀ ਹਾਂਜੀ। ਸੁੱਖਿਆ।
ਬੱਚਾ ਇੰਨਾ ਫਰੀ ਹੈ ਬੱਚਾ ਵੀ ਤੁਸੀਂ ਕੁਆਲਿਟੀ ਦੇਖ ਹੀ ਸਕਦੇ ਹੋ ਸਨੋ ਵਾਈਟ ਦੇ ਵਿੱਚ। ਭਾਜੀ, ਮੇਲ ਹੈ ਫੀਮੇਲ ਹੈ ਭਾਜੀ?
ਇਹ ਸਰ ਮੇਲ ਹੈ ਜੀ।
ਮੇਲ ਜੀ।
ਹਾਂਜੀ।
ਤੇ ਭਾਜੀ, ਕੀ ਡਿਮਾਂਡ ਕਰਦੇ ਹੋ ਇਹਦੀ?
ਇਹਦੀ ਸਰ ਇਸ ਟਾਈਮ ਅਸੀਂ 22,000 ਰੁਪਏ ਡਿਮਾਂਡ ਕਰਦੇ।
ਠੀਕ ਹੈ।
ਹਾਂਜੀ।
ਤੇ ਬਾਕੀ ਭਾਜੀ ਸਿਡਜੂ ਦੇ ਵਿੱਚ?
ਸ਼ਿਟਜੂ ਦੇ ਵਿੱਚ ਵੀ ਸਰ ਮੇਲ ਫੀਮੇਲ ਦੋਨੋਂ ਅਵੇਲੇਬਲ ਹੈ।
ਠੀਕ ਹੈ ਜੀ।
ਇਹਦੇ ਵਿੱਚ ਮੇਲ ਦੀ 12,000 ਰੁਪਏ ਡਿਮਾਂਡ ਹੈ ਜੀ।
12,000, ਫੀਮੇਲ ਦੀ?
ਫੀਮੇਲ ਦੀ 10,000।
10,000 ਰੁਪਏ। ਭਾਜੀ, ਉਹ ਰੈੱਡ ਵਾਈਟ ਦੇ ਵਿੱਚ ਹਸਕੀ ਮੇਲ?
ਇਹ ਮੇਲ ਹੈ ਸਰ, ਇਹਦੀ 18,000 ਰੁਪਏ ਡਿਮਾਂਡ ਹੈ।
18,000 ਰੁਪਏ ਡਿਮਾਂਡ। ਭਾਜੀ, ਘੁਮਾ ਕੇ ਦਿਖਾ ਦਿਓ, ਫੁੱਲ ਡਾਰਕ ਵਿੱਚ ਬੱਚਾ ਹੋਇਆ ਬਲੂ ਆਈ ਦੇ ਵਿੱਚ, ਤੇ ਸਟਾਕ ਬਾਈ ਲਵੇ ਨਾ ਹਰ ਟਾਈਮ ਅਵੇਲੇਬਲ ਹੁੰਦਾ ਆ।
ਬੱਚੇ ਬਲੂ ਆਈ ਦੇ ਵਿੱਚ ਹੈ ਜੀ। ਹਾਂਜੀ।
ਤੇ ਆਪਾਂ ਗੱਲ ਕਰੀਏ, ਦੇਖੋ ਤੁਸੀਂ ਦੇਖ ਹੀ ਸਕਦੇ ਹੋ ਥੱਲੇ ਕੇਜ ਦੇ ਵਿੱਚ ਵੀ ਬੱਚੇ ਪਏ ਨੇ। ਤਾਂ ਭਾਜੀ, ਇਹ ਬਲੈਕ ਵਾਈਟ ਬੱਚੇ ਦਾ ਕੀ ਪ੍ਰਾਈਸ ਭਾਜੀ?
ਇਹ ਸਰ ਫੀਮੇਲ ਹੈ ਤਿੰਨੋਂ ਦੀਆਂ ਤਿੰਨੋਂ।
ਠੀਕ ਹੈ ਜੀ।
ਹਾਂਜੀ, ਇਹਨਾਂ ਦਾ 12,000 ਰੁਪਏ ਰੇਟ ਹੈ ਜੀ।
12,000 ਰੁਪਿਆ।
ਹਾਂਜੀ, ਤਕਰੀਬਨ ਬਲੂ ਆਈ ਜੀ ਹੈ ਜੀ।
ਆਲ ਹੀ ਬਲੂ ਆਈ ਦੇ ਵਿੱਚ ਨੇ? ਠੀਕ ਹੈ। ਤੇ ਬਾਕੀ ਬਾਈ ਜੀ, ਆਪਣਾ ਕੰਟੈਕਟ ਨੰਬਰ ਦੱਸ ਦਿਓ।
ਵੀਰ ਜੀ ਆਪਣਾ ਹੈਗਾ 94653 45866।
ਠੀਕ ਹੈ ਜੀ। ਠੀਕ ਹੈ।
ਹਾਂਜੀ
ਤੇ ਬਾਈ ਜੀ ਨਾ ਆਲ ਓਵਰ ਇੰਡੀਆ ਡਿਲੀਵਰੀ ਹੈ ਭਾਜੀ?
ਹਾਂਜੀ ਹਾਂਜੀ
ਠੀਕ ਹੈ ਨਾ? ਤੇ ਆਲ ਬਰੀਡ ਦੇ ਵਿੱਚ ਹੀ ਕੰਮ ਹੈ, ਸਪੈਸ਼ਲੀ ਹਸਕੀ ਤੇ ਸਿਡਜੂ ਦੇ ਵਿੱਚ ਹੈ, ਠੀਕ ਹੈ ਨਾ?
ਹਾਂਜੀ ਹਾਂਜੀ।
ਬਾਈ ਜੀ ਦੇ ਨਾ ਆਲ ਇੰਡੀਆ ਡਿਲੀਵਰੀ ਹੈ ਤੇ ਨੀਚੇ ਵੀਡੀਓ ਦੇ ਵਿੱਚ ਬਾਈ ਦਾ ਨੰਬਰ ਚੱਲਦਾ ਰਹੂਗਾ, ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਓਕੇ ਸੁਖਪਾਲ ਬਾਈ।
ਓਕੇ ਵੀਰੇ, ਓਕੇ।
ਠੀਕ ਆ ਬਾਈ, ਕੀ ਹਾਲ ਚਾਲ ਹੈ?
ਹਾਂਜੀ ਵੀਰੇ, ਕੀ ਹਾਲ ਹੈ ਜੀ?
ਵਧੀਆ।
ਹਾਂਜੀ।
ਆ ਗਏ ਡੌਗ ਸ਼ੋ ਤੇ?
ਹਾਂ ਜੀ, ਆ ਗਏ।
ਬਾਈ ਹੋਰੀ ਨਾ ਇੱਕ ਨਾ ਐਗਜ਼ੋਟਿਕ ਆਪਾਂ ਨੂੰ ਇੱਕ ਡੌਗ ਸ਼ੋ ਦੇ ਵਿੱਚ ਪਹੁੰਚੇ ਦੀ ਸਫਲਤਾ ਇਹੀ ਮਿਲਦੀ ਹੁੰਦੀ ਹੈ ਵੀ ਆਪਾਂ ਨੂੰ ਐਗਜ਼ੋਟਿਕ ਐਗਜ਼ੋਟਿਕ ਚੀਜ਼ਾਂ ਮਿਲਣ। ਤੁਸੀਂ ਦੇਖੋ ਸਿਡਜੂ ਟਰਾਈ ਦੇਖੀ ਹੋਊਗੀ, ਬਲੈਕ ਦੇਖੀ ਹੋਊਗੀ, ਟੈਨ ਕਲਰ ਦੇ ਵਿੱਚ ਦੇਖੀ ਹੋਊਗੀ ਤੇ ਬਲੈਕ ਟਰਾਈ ਵੀ ਦੇਖੀ ਹੋਊਗੀ। ਤੁਸੀਂ ਅੱਜ ਵਾਈਟ ਦੇ ਵਿੱਚ ਸਿਡਜੂ ਦੀ ਫੀਮੇਲ ਆ ਬਾਈ ਲਵੇ ਤੇ ਇਹ ਵੀ ਸੇਲ ਵਾਸਤੇ ਆ ਤੇ ਬਾਕੀ ਨਾ Puppy ਨੇ ਬਾਈ ਲਵੇ। ਤੇ ਗੱਲ ਕਰਦੇ ਆ ਸਿਡਜੂ ਦੇ Puppy ਦਾ ਕੀ ਪ੍ਰਾਈਸ ਹੈ ਬਾਈ ਜੀ?
ਸ਼ਿਟਜੂ ਦੇ ਆਪਣੇ ਲਵੇ ਦੋ ਮੇਲ ਇੱਕ ਫੀਮੇਲ ਹੈ ਜੀ।
ਠੀਕ ਹੈ ਜੀ।
ਮੇਲ ਦਾ ਰੇਟ 13,000 ਰੁਪਏ, ਫੀਮੇਲ ਦਾ 10,000।
ਠੀਕ ਹੈ ਵੀਰੇ। ਪੱਗ ਦਾ ਬੱਚਾ ਵੀਰੇ?
ਤੇ ਪੱਗ ਦੀ ਫੀਮੇਲ ਆਈ ਆਪਣੇ ਲਵੇ।
ਠੀਕ ਹੈ ਜੀ।
ਤੇ ਇਹਦਾ ਰੇਟ ਹੈਗਾ 5000 ਰੁਪਏ।
ਠੀਕ ਹੈ।
ਤੇ ਇਹ ਸ਼ਿਟਜੂ ਦੀ ਆਪਣੇ ਲਵੇ ਜਿਹੜੀ ਵਾਈਟ ਫੀਲ ਆ, ਸੈਮੀ ਅਡਲਟ ਆ ਜੀ ਇਹ।
ਠੀਕ ਹੈ, ਇਹ ਕਿੰਨੀ ਹੈ ਵੀਰੇ?
ਸਾਢੇ ਕੁ ਛੇ ਮੰਥ ਦੀ ਏਜ ਹੈ ਜੀ।
ਠੀਕ ਹੈ ਜੀ।
ਤੇ ਇਹਦਾ 50,000 ਰੁਪਏ ਮੁੱਲ ਕਰਦੇ ਜੀ, ਬਾਕੀ ਮਾਨਤਾਨ ਕਰਦੇ
ਠੀਕ ਹੈ, ਬਾਕੀ ਮੌਕੇ ਤੇ ਮਾਨਤਾ।
ਹਾਂ ਜੀ ਹਾਂ।
ਮੈਂ ਕੇਸੀ ਹੈ, ਨਾਨ ਕੇਸੀ ਹੈ ਬਾਈ?
ਇਹ ਨਾਨ ਕੇਸੀ ਹੈ ਜੀ।
ਨਾਨ ਕੇਸੀ।
ਹਾਂਜੀ।
ਤੇ ਬਾਕੀ ਬਾਈ ਜੀ ਆਪਣੀ ਕਾਹਦੀ ਕਾਹਦੀ ਬਰੀਡਿੰਗ ਕਰਦੇ ਆਪਾਂ?
ਆਪਾਂ ਇਹ ਲੈਬਰਾਡੋਰ ਦੀ, ਜਰਮਨ ਸ਼ੈਫਰਡ ਦੀ, ਸ਼ਿਟਜੂ ਦੀ, ਜ਼ਿਆਦਾ ਤਿੰਨ ਬਰੀਡਾਂ ਦੀ ਕੰਮ ਕਰਦੇ।
ਠੀਕ ਹੈ। ਠੀਕ ਹੈ ਵੀਰੇ, ਆਪਣਾ ਨੰਬਰ ਦੱਸ ਦਿਓ, ਮੋਬਾਈਲ ਨੰਬਰ।
ਹਾਂਜੀ, ਮੇਰਾ ਨੰਬਰ ਹੈਗਾ ਜੀ 7837869929।
ਠੀਕ ਹੈ ਵੀਰੇ, ਆਲ ਓਵਰ ਇੰਡੀਆ ਡਿਲੀਵਰੀ ਹੈ?
ਤੇ ਹਾਂ ਜੀ, ਡਿਲੀਵਰੀ ਸਾਰੇ ਇੰਡੀਆ 'ਚ ਕਰਵਾ ਦਿੰਦੇ।
ਠੀਕ ਹੈ, ਤੇ ਆਲ ਬਰੀਡ ਦੇ ਵਿੱਚ ਹੀ ਕੰਮ ਹੈ ਆਪਣਾ?
ਤਕਰੀਬਨ ਆਲ ਬਰੀਡ ਚਾਹੀ, ਪਰ ਇਹ ਤਿੰਨ ਬਰੀਡਾਂ ਦਾ ਆਪਣਾ ਮੇਨ ਹੈ ਜੀ।
ਸਪੈਸ਼ਲੀ ਹੈ।
ਹਾਂ ਜੀ।
ਠੀਕ ਹੈ ਨਾ, ਸਪੈਸ਼ਲੀ ਬਾਈ ਦਾ ਸਿਡਜੂ ਦਾ ਹੈ। ਤੇ ਹੋਰ ਕਿਹੜਾ ਕਿਹਾ ਸੀ ਬਾਈ ਜੀ?
ਸ਼ਿਟਜੂ, ਲੈਬ, ਜਰਮਨ ਸ਼ੈਫਰਡ।
ਜਰਮਨ ਸ਼ੈਪਰਡ ਤੇ ਲੱਬਰੇ। ਠੀਕ ਹੈ ਨਾ, ਤੇ ਬਾਕੀ ਕੋਈ ਹੋਰ ਬੱਚਾ ਮੰਗੇ ਬੰਦਾ ਆਪਣਾ ਸਬਸਕ੍ਰਾਈਬਰ YouTube।
ਹਾਂ, ਅਵੇਲੇਬਲ ਸਾਰੇ ਕਰਵਾ ਦਿੰਦੇ ਜੀ।
ਠੀਕ ਹੈ, ਓਕੇ ਵੀਰੇ।
ਹਾਂਜੀ, ਓਕੇ ਜੀ।
अभिषेक भाई कैसे हो?
नमस्कार।
और क्या आगे डॉग शो पे?
हाँ जी, बिल्कुल जी, बिल्कुल।
देखो भैया, डॉग शो की वीडियो मैं बना रहा था, बाकी अलग अलग बच्चे दिखा रहा हूँ आपको। ये देखिए जर्मन शेपर्ड का बच्चा है, लॉन्ग कोट है भैया,
बिल्कुल long coat sir, Patiala dog show का सबसे खूबसूरत बच्चे।
ठीक है ना, ठीक है ना, अच्छी क्वालिटी का बच्चा है भैया डॉग शो में, ठीक है ना। पूरी भैया का ना, भैया कौन सी कौन सी ब्रीड में काम है अपना?
सर मेरा मेन तो जर्मन शेफर्ड, लेब्राडोर और पोमेरियन।
ठीक है सर। ठीक है।
तो आज मैं लेब्रा के बच्चे भी लेके आया था, पोमेरियन के भी और लॉन्ग कोट जीएसडी।
ठीक है सर, सेल हो गए।
हाँ जी, हाँ जी बिल्कुल, मेल काफी सेल हो गए सर, मेरे पास कुछ ही बच्चे रह गए हैं।
ठीक है, अच्छा ठीक है सर।
और बल्कि अब मेरे बच्चों को देख के बल्कि अभी मुझे आए थे, कहते हम 15 मिनट में हमें आपकी ये जर्मन शेफर्ड की बच्चियां बहुत पसंद आई है, तो हम दोबारा ले रहे हैं।
हाँ अच्छा है बच्चा भैया, बच्चा बहुत सुंदर है, ठीक है ना, फुल डार्क कलर में है, फेस ब्लैक है, ठीक है, जो ब्लैक मास्क कह देते हैं, ठीक है ना।
बिल्कुल, तो बिल्कुल बिल्कुल।
बाकी भैया अपना लोकेशन बता देना, अपना मोबाइल नंबर का।
लोकेशन सर, मैं हरियाणा से हूँ, मेरा डिस्ट्रिक्ट फतेहाबाद, सिटी टोहाना, और मेरे शहर में मेरे जतिन पेट प्रोडक्ट के नाम से मेरा ऑफिस है।
ठीक है सर। ठीक है सर।
और मेरा मोबाइल नंबर है 9355599596, 9355599596।
ठीक है, ठीक है,
अगर किसी को अच्छी क्वालिटी के जर्मन शेफर्ड के लेब्राडोर के बच्चे चाहिए तो आप मुझसे कांटेक्ट कर सकते हो। ऑर्डर पे बच्चा हम जहां पर ही आपको चाहिए, हम आपको डिलीवरी भी अवेलेबल आपको देंगे।
ठीक है ना, वही भाई।
और एक सबसे बड़ा भरोसा सर मैं आपको देना चाहता हूं कि मैं आपको जो चीज दिखाऊंगा मैं वही दूंगा, और चीज आपको बता के दूंगा सर मैं आपको चीज ये दे रहा हूं, आपको भरोसा मेरे लिए मायने रखता है।
ठीक है सर। ठीक है सर, भाई ने सारी बातें बताई दी हैं भैया अभी, ठीक है ना। भाई की ऑल ओवर इंडिया डिलीवरी है, भाई ने कॉन्टैक्ट नंबर बता दिए हैं, वीडियो के नंबर ना नीचे चलता रहेगा, भैया को कॉन्टैक्ट कर सकते हो।
ਓਕੇ ਭਈਆ, thank you.
Thank you, thank you भाई साहब। फिर।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਜੀ?
ਆਈ ਗਏ?
ਹਾਂਜੀ ਹਾਂਜੀ।
ਠੀਕ ਹੈ, ਪਾਸੋਂ ਆਪਣਾ ਏਰੀਆ ਪਾਸੋਂ ਹੀ ਪੈ ਜਾਂਦਾ ਵੀਰੇ?
ਹਾਂਜੀ, ਮੈਂ ਹਰਿਆਣੇ ਤੋਂ ਆਇਆ ਜੀ।
ਹਰਿਆਣੇ ਤੋਂ, ਠੀਕ ਹੈ ਬ੍ਰਦਰ।
ਹਾਂਜੀ।
ਤੇ ਬਾਕੀ ਬਾਈ ਜੀ ਨਾ ਬੱਚੇ ਲੈ ਕੇ ਆਏ ਨੇ ਕਾਫੀ, ਜਰਮਨ ਦੇ ਬੱਚੇ ਹੈ, ਨੀਚੇ ਹਸਕੀ ਦੇ ਬੱਚੇ ਵੀ ਹੈ, ਰਿਟਰੀਵਰ ਦੇ ਬੱਚੇ ਵੀ ਹੈ। ਬਾਕੀ ਬਾਈ ਜੀ ਬੱਚਾ ਕੱਢ ਕੇ ਦਿਖਾਈਓ ਹਸਕੀ ਦਾ।
ਹਸਕੀ ਦਾ ਬੱਚਾ ਦੇਖ ਲਓ।
ਇਹ ਮੂਲੀ ਕੋਟ ਫੀਮੇਲ ਹੈ ਜੀ,
ਬੁੱਲੀ ਕੋਟ ਫੀਮੇਲ ਦੇ ਵਿੱਚ ਹੈ ਬ੍ਰਦਰ, ਠੀਕ ਹੈ ਨਾ, ਬਲੈਕ ਵਾਈਟ ਦੇ ਵਿੱਚ ਹੈ, ਠੀਕ ਹੈ ਨਾ।
ਬਲੈਕ ਹੈ।
ਤੇ ਬਾਕੀ ਬਾਈ ਜੀ ਇਹਦੀ ਏਜ ਪ੍ਰਾਈਸ ਕੀ ਜੀ?
ਇਹ ਹੋ ਗਈ ਜੀ 32 ਕੁ ਦਿਨ ਦੀ ਜੀ, 13,000 ਰੁਪਏ ਰੇਟ ਹੈ ਜੀ।
ਠੀਕ ਹੈ, 13,000 ਰੁਪਈਆ। ਤੇ ਬਾਕੀ ਜਰਮਨ ਭਾਜੀ?
ਹਾਂਜੀ। ਜਰਮਨ 45 ਦਿਨ ਦਾ ਬੱਚਾ ਜੀ, 9500 ਰੁਪਏ ਦਾ ਜੀ, ਮੇਲ ਹੈ ਜੀ।
ਮੇਲ ਹੈ? ਮੇਲ ਜੀ। ਕਿਹੜੇ ਕੋਟ ਦੇ ਵਿੱਚ ਹੈ ਭਾਜੀ?
ਇਹ ਡਬਲ ਕੋਟ ਦੇ ਵਿੱਚ।
ਡਬਲ ਕੋਟ ਦੇ ਵਿੱਚ। ਬਾਕੀ ਮੈਨੂੰ ਐ ਦੱਸ ਦਿਓ ਭਾਜੀ, ਆਪਣੀ ਆਲ ਬਰੀਡ ਦੇ ਵਿੱਚ ਹੀ ਕੰਮ ਕਰਦੇ ਆਪਾਂ?
ਹਾਂਜੀ, ਆਲ ਬਰੀਡ ਜੀ।
ਆਲ ਇੰਡੀਆ ਡਿਲੀਵਰੀ ਹੈ, ਠੀਕ ਹੈ ਨਾ।
ਹਾਂਜੀ।
ਬਾਈ ਜੀ ਦਾ ਨਾ ਆਲ ਬਰੀਡ ਦੇ ਵਿੱਚ ਕੰਮ ਹੈ, ਆਲ ਇੰਡੀਆ ਡਿਲੀਵਰੀ ਹੈ। ਬਾਕੀ ਬਾਈ ਜੀ ਆਪਣੇ ਕੰਟੈਕਟ ਨੰਬਰ ਦੱਸ ਦਿਓ, ਲੋਕੇਸ਼ਨ ਦੱਸ ਦਿਓ।
ਕਾਲਾ ਕੰਬੋਜ ਜੀ, 9729671810, 9729671810।
ਠੀਕ ਹੈ, ਠੀਕ ਹੈ। ਵੀਡੀਓ ਦੇ ਵਿੱਚ ਨਾ ਬਾਈ ਦਾ ਨੰਬਰ ਨੀਚੇ ਚੱਲਦਾ ਰਹੂਗਾ, ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਬਾਈ ਜੀ ਦੀ ਆਲ ਓਵਰ ਇੰਡੀਆ ਡਿਲੀਵਰੀ ਹੈ ਤੇ ਆਲ ਬਰੀਡ ਦਾ ਕੰਮ ਹੈ, ਠੀਕ ਹੈ। ਓਕੇ, thank you ਬਾਈ।
Thank you ਭਾਜੀ।
ਸਤਿ ਸ਼੍ਰੀ ਅਕਾਲ ਪਰਵਿੰਦਰ ਬਾਈ, ਕੀ ਹਾਲ ਚਾਲ ਹੈ?
ਵਧੀਆ ਵਧੀਆ ਵੀਰੇ, ਤੁਸੀਂ ਦੱਸੋ ਜੀ।
ਹੋਰ ਆਈ ਗਏ Dog Show ਤੇ? ਦੇਖੋ ਬਾਈ ਜੀ, ਆਪਾਂ ਗੱਲ ਕਰਦੇ ਹਾਂ ਹਸਕੀ ਦੇ ਬਰੀਡ ਦੇ ਬੱਚਿਆਂ ਦੀ, ਠੀਕ ਹੈ ਨਾ।
ਹਾਂਜੀ ਹਾਂਜੀ ਵੀਰੇ।
ਬਲੈਕ ਦੇ ਵਿੱਚ ਬੱਚੇ ਨੇਗੇ ਤੇ ਗ੍ਰੇ ਵਾਈਟ ਦੇ ਵਿੱਚ ਬੱਚੇ ਨੇਗੇ। ਬੱਚੇ ਵੀ ਕਾਫੀ ਬਾਈ ਲਵੇ, 7-8 ਬੱਚੇ ਤਕਰੀਬਨ ਪਏ ਨੇਗੇ। ਤੇ ਗੱਲ ਕਰਦੇ ਆਪਾਂ ਰੇਟ ਦੀ, ਪ੍ਰਾਈਸ ਦੀ, ਏਜ ਦੀ ਬਾਈ ਨਾਲ। ਬਾਈ ਜੀ ਕੀ ਏਜ ਹੈ ਤੇ ਕੀ ਪ੍ਰਾਈਸ ਹੈ, ਮੇਲ ਫੀਮੇਲ ਦਾ ਦੱਸ ਦਿਓ।
ਮੇਲ ਦਾ ਵੀਰੇ ਆਪਾਂ 15 ਰੱਖਿਆ ਉਰੇ ਤੇ ਫੀਮੇਲ ਦਾ ਵੀਰੇ 10 ਰੱਖਿਆ ਹੋਇਆ, ਤੇ ਏਜ ਵੀਰੇ ਮਹੀਨੇ ਦੇ ਹੋਣ ਵਾਲੇ ਆ ਇਹ।
ਠੀਕ ਹੈ, 10,000 ਰੁਪਇਆ। ਠੀਕ ਹੈ।
ਹਾਂਜੀ ਹਾਂ, ਇੱਕ ਵੀਰੇ ਔੜ ਆਈ ਆ ਮੇਲ, ਬਾਕੀ ਸਾਰੇ ਬਲੂ ਆਈ ਨੇ
ਬੱਚੇ ਸਾਰੇ ਬਲੂ ਆਈਜ਼ ਨੇ ਮੇਰੇ ਤਾਂ? ਠੀਕ ਹੈ, ਠੀਕ ਹੈ। ਬਾਈ ਜੀ ਆਪਣਾ ਹੋਰ ਕਿਹੜੀ ਕਿਹੜੀ ਬਰੀਡ ਦਾ ਕੰਮ ਹੈ?
ਵੀਰੇ। ਆਪਣੇ ਕੋਲ ਹਸਕੀ, ਚਾਉ ਚਾਉ ਵੀ ਮਿਲ ਜਾਂਦੇ ਆ, ਮਤਲਬ ਲਗਭਗ ਸਾਰੀਆਂ ਬਰੀਡਾਂ ਮਿਲ ਜਾਂਦੀਆਂ ਨੇ ਵੀਰੇ, ਤੇ ਆਪਣੇ ਜਿਹੜੇ ਘਰ ਦੀਆਂ ਬਰੀਡਾਂ ਨੇ।
ਠੀਕ ਹੈ, ਠੀਕ ਹੈ। ਤਕਰੀਬਨ ਕੋਈ ਵੀ ਬਰੀਡ ਮਿਲ ਜਾਂਦੀ ਹੈ, ਠੀਕ ਹੈ।
ਹਾਂਜੀ ਹਾਂਜੀ ਵੀਰੇ।
ਤੇ ਬਾਈ ਜੀ ਆਪਣੀ ਲੋਕੇਸ਼ਨ ਕੀ ਪੈ ਜਾਂਦੀ ਹੈ?
ਵੀਰੇ ਡੇਹਲੋਂ ਕੋਲੇ ਪਿੰਡ ਹੈ ਜੀ ਸਾਇਆ, ਲੁਧਿਆਣੇ ਜ਼ਿਲ੍ਹੇ 'ਚ।
ਠੀਕ ਹੈ, ਲੁਧਿਆਣੇ ਜ਼ਿਲ੍ਹੇ 'ਚ।
ਹਾਂਜੀ ਹਾਂਜੀ।
ਤੇ ਬਾਕੀ ਬਾਈ ਜੀ ਨੇ ਦੱਸ ਦਿੱਤਾ ਵੀ ਬਾਈ ਜੀ ਆਲ ਬਰੀਡ ਦੇ ਵਿੱਚ ਡਿਲੀਵਰੀ ਵੀ ਕਰ ਦਿੰਦੇ ਨੇਗੇ। ਡਿਲੀਵਰੀ ਵੀ ਆਪਣੀ ਹੈਗੀ ਹੈ ਬ੍ਰਦਰ?
ਡਿਲੀਵਰੀ ਵੀਰੇ ਸਾਰੇ ਸਾਰੇ ਕਿਤੇ ਕਰ ਦਾਂਗੇ ਡਿਲੀਵਰੀ।
ਠੀਕ ਹੈ, ਆਲ ਓਵਰ ਇੰਡੀਆ ਡਿਲੀਵਰੀ ਹੈ ਤੇ ਐਕਸਟਰਾ ਚਾਰਜ ਦੇ ਨਾਲ।
ਹਾਂਜੀ ਹਾਂਜੀ ਹਾਂਜੀ।
ਬਾਈ ਜੀ ਮੋਬਾਈਲ ਨੰਬਰ ਦੱਸ ਦਿਓ ਆਪਣਾ।
8872628131।
ਠੀਕ ਹੈ। ਬਾਈ ਜੀ ਦਾ ਨਾ ਨੀਚੇ ਵੀਡੀਓ ਦੇ ਵਿੱਚ ਨੰਬਰ ਚੱਲਦਾ ਰਹੂਗਾ। ਬਾਈ ਦੇ ਲਵੇ ਫਿਲਹਾਲ ਹਸਕੀ ਦਾ ਸਟਾਕ ਸੀਗਾ, ਬਾਈ ਨੇ ਪ੍ਰਾਈਸ ਦੱਸ ਦਿੱਤਾ 15,000 ਮੇਲ ਦਾ, ਠੀਕ ਹੈ ਨਾ, 10-12,000 ਰੁਪਏ ਫੀਮੇਲ ਦਾ ਦੱਸਿਆ, ਠੀਕ ਹੈ ਨਾ।
ਹਾਂਜੀ ਹਾਂਜੀ
ਉਹ ਜਿਹੜੀ ਡਿਲੀਵਰੀ ਹੋਊਗੀ ਉਹ ਐਕਸਟਰਾ ਹੋਊਗੀ, ਨੀਚੇ ਵੀਡੀਓ ਨੰਬਰ ਚੱਲਦਾ ਰਹੂਗਾ।
ਹਾਂਜੀ।
ਓਕੇ ਪਰਮਿੰਦਰ ਬਾਈ, Thank you.
ਓਕੇ ਵੀਰੇ, thank you.
ਸਤਿ ਸ਼੍ਰੀ ਅਕਾਲ ਗੋਲਡੀ ਬਾਈ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਬਾਈ।
ਹੋਰ ਆਈ ਗਏ ਗੋਲਡੀ ਬਾਈ?
ਹਾਂਜੀ ਹਾਂਜੀ ਵੀਰੇ, ਪਹੁੰਚ ਗਏ ਰਵੇ।
ਦੇਖੋ ਬਾਈ ਜੀ, ਬਾਈ ਦੀ ਨਾ ਕੁਆਲਿਟੀ ਦੇ ਵਿੱਚ ਬੱਚਿਆਂ ਦੇ ਨਾ ਕਲਚਰ ਪੌਮ ਪਮੇਰੀਅਨ, ਠੀਕ ਹੈ ਨਾ, ਸਮਾਲ ਬਰੀਡ ਦੇ ਵਿੱਚ ਬਾਈ ਲਵੇ ਹਰ ਟਾਈਮ ਬੱਚੇ ਅਵੇਲੇਬਲ ਹੁੰਦੇ ਨੇਗੇ। ਤੇ ਬਾਕੀ ਬਾਈ ਜੀ ਨੀਚੇ ਬੱਚੇ ਇੱਕ ਹੋਰ ਪਿਆ ਆ, ਬਾਕੀ ਉਧਰ ਬੱਚੇ ਨੇ, ਬਾਕੀ ਬੱਚੇ ਸੇਲ ਹੋ ਚੁੱਕੇ ਨੇ ਬਾਈ ਦੇ।
ਉਹ ਵੀ ਚੈੱਕ ਕਰਾਵਾਂਗੇ।
ਬਾਈ ਜੀ ਇਹ ਕਲਚਰ ਪੌਮ ਹੈ?
ਹਾਂਜੀ, ਇਹ ਕਲਚਰ ਪਾਉਣ ਦੇ ਵਿੱਚ ਆ ਵੀਰੇ।
ਠੀਕ ਹੈ ਬਾਈ ਜੀ, ਕੀ ਪ੍ਰਾਈਸ ਹੈ, ਇਹ ਕੀ ਏਜ ਹੈ ਬਾਈ ਜੀ?
ਇਹਦਾ 12,000 ਰੁਪਏ ਰੱਖਿਆ ਜੀ, ਮੇਲ ਆ।
ਮੇਲ ਹੈ ਜੀ। ਤੇ ਆ ਬਾਈ ਜੀ ਪਮੇਰੀਅਨ ਹੈ?
ਇਹ ਪਮੇਰੀਅਨ ਹੈ ਜੀ, ਇੱਕ ਪੇਅਰ ਆਪਣੇ ਕੋਲ ਰਹਿ ਗਈ ਹੈ।
ਠੀਕ ਹੈ, ਠੀਕ ਹੈ ਜੀ,
ਇਹ ਪੇਅਰ ਦਾ ਰੇਟ ਆਪਾਂ 6500 ਰੁਪਏ ਰੱਖਿਆ ਗਿਆ ਜੀ।
6500 ਰੁਪਈਆ, ਠੀਕ ਹੈ।
ਹਾਂਜੀ,
ਸਮਝ ਲਓ ਵੀ ਆਪਾਂ ਕਹਿ ਦਈਏ ਮੇਲ 4000 ਰੁਪਈਏ, 4500 ਤੇ ਫੀਮੇਲ 2500, 3000,
ਦੋਵੇਂ ਬੱਚੇ। ਹਾਂਜੀ, ਜੇ ਸਿੰਗਲ ਸਿੰਗਲ ਲੈਣਾ ਗਾ ਜੀ ਫਿਰ 4500 ਮੇਲ, 3000 ਫੀਮੇਲ।
ਠੀਕ ਹੈ ਬਾਈ ਜੀ। ਤੇ ਪੇ ਲੈਣਾ ਤਾਂ 6500 ਰੁਪਈਆ।
ਜੇ ਪੇਅਰ ਲੈਣੀ ਫਿਰ 6500।
ਠੀਕ ਹੈ ਬਾਈ ਜੀ, ਆਪਣੀ ਲੋਕੇਸ਼ਨ ਕੀ ਪੈ ਜਾਂਦੀ ਹੈ?
ਲੋਕੇਸ਼ਨ ਆਪਣੀ ਰਾਮਪੁਰਾ ਫੂਲ ਆ ਵੀਰੇ, ਡਿਸਟ੍ਰਿਕਟ ਬਠਿੰਡਾ।
ਠੀਕ ਹੈ, ਤੇ ਆਲ ਓਵਰ ਇੰਡੀਆ ਡਿਲੀਵਰੀ ਵੀ ਕਰ ਦਿੰਦੇ ਹੋ? ਤੇ ਆਲ ਬਰੀਡ ਦਾ ਹੀ ਕੰਮ ਹੈ ਆਪਣਾ?
ਹਾਂਜੀ ਵੀਰੇ, ਆਲ ਬਰੀਡ ਦਾ ਕੰਮ ਹੈ ਜੀ ਆਪਣਾ।
ਠੀਕ ਹੈ ਨਾ? ਤੇ ਬਾਕੀ ਆਪਣਾ ਕੰਟੈਕਟ ਨੰਬਰ ਦੱਸ ਦਿਓ ਗੋਲਡੀ ਬਾਈ।
96465 ਜੀ 31140।
ਠੀਕ ਹੈ, ਨੀਚੇ ਨਾ ਬਾਈ ਦਾ ਵੀਡੀਓ ਦੇ ਵਿੱਚ ਨੰਬਰ ਚੱਲਦਾ ਰਹੂਗਾ, ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਬਾਈ ਦੀ ਆਲ ਇੰਡੀਆ ਡਿਲੀਵਰੀ ਆ, ਆਲ ਬਰੀਡ ਦੇ ਵਿੱਚ ਕੰਮ ਹੈ। ਓਕੇ ਗੋਲਡੀ ਬਾਈ, thank you.
okay by, thank you.
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਵੀਰ, ਬਹੁਤ ਵਧੀਆ, ਤੁਸੀਂ ਸੁਣਾਓ?
ਹੋਰ ਆਈ ਗਏ ਡੌਗ ਸ਼ੋ ਦੇ ਪਟਿਆਲੇ ਵਾਲੇ ਤੇ?
ਹਾਂਜੀ ਹਾਂਜੀ।
ਦੇਖੋ ਬਾਈ ਜੀ, ਬਾਈ ਜੀ ਨਾਲ ਲੈ ਕੇ ਆਏ ਨੇ ਜਰਮਨ ਦੇ ਬੱਚੇ ਤੇ ਉਧਰ ਨਾਲ ਫਰੈਂਚ ਦੇ ਬੱਚੇ ਨੇਗੇ। ਗੱਲ ਕਰਦੇ ਆਪਾਂ ਜਰਮਨ ਦੇ ਕਿਹੜੇ ਕੋਟ ਦੇ ਬੱਚੇ ਆ ਤੇ ਕੀ ਪ੍ਰਾਈਸ ਹੈ ਵੀਰੇ, ਕੀ ਏਜ ਹੈ?
ਇਹ ਡਬਲ ਕੋਟ ਦੇ ਬੱਚੇ ਆ ਜੀ, ਮੈਕਸ ਲੈਂਦੇ ਆ।
ਠੀਕ ਹੈ ਜੀ, ਠੀਕ ਹੈ ਜੀ,
ਪ੍ਰਾਈਸ ਇਹਦਾ ਹੈਗਾ ਜੀ 18,000, ਇਹਦਾ 15,000 ਹੈ ਜੀ।
ਠੀਕ ਹੈ, ਠੀਕ ਹੈ,
ਡਬਲ ਕੋਟ ਦੇ ਬੱਚੇ ਆ।
ਠੀਕ ਹੈ। ਉਹ ਬੱਚਾ ਥੋੜਾ ਜਿਹਾ ਏਜ ਦਾ ਵੱਧ ਹੈ, ਉਹ ਥੋੜਾ ਜਿਹਾ ਏਜ ਦਾ ਘੱਟ ਹੈ, ਤਾਂ ਇਹ ਪ੍ਰਾਈਸ ਦਾ ਫਰਕ ਹੈ ਬਾਈ ਦਾ ਕਹਿਣ ਦਾ ਵੀ ਉਹ 18,000 ਤੇ 15,000।
ਇਹ ਤਾਂ ਘੱਟ ਹੈ। ਹਾਂ ਹਾਂਜੀ ਹਾਂਜੀ।
ਤੇ ਬਾਕੀ ਇਹ ਫਰੈਂਚ ਦੇ ਬੱਚੇ ਬਾਈ ਜੀ ਮਾਰਲੇ ਕਲਰ
ਇਹ ਫਰੈਂਚ ਬੁਲਡੋਗ ਹੈ।
ਇਹ
ਹਾਂਜੀ ਹਾਂਜੀ।
ਇੱਕ,
ਮਾਰਲੇ ਕਲਰ ਦੀ ਫੀਮੇਲ ਹੈ ਜੀ, ਇਹ ਰੈੱਡ ਬਰਾਊਨ ਦੀ ਫੀਮੇਲ ਹੈ ਜੀ।
ਠੀਕ ਹੈ, ਹੈਗੀ ਫੀਮੇਲ ਹੈ ਦੋਨੇ ਬੱਚੇ।
ਫੀਮੇਲ ਹੈ।
ਹਾਂਜੀ, ਫੀਮੇਲ ਹੈ।
ਕੀ ਪ੍ਰਾਈਸ ਹੈ ਫਿਰ?
ਇਹਦਾ 10,000 ਰੁਪਏ ਜੀ, ਇਹਦਾ 6000 ਰੁਪਏ।
ਠੀਕ ਹੈ। ਤੇ ਬਾਕੀ ਬਾਈ ਜੀ ਆਪਣੇ ਆਲ ਬਰੀਡ ਦੇ ਵਿੱਚ ਹੀ ਕੰਮ ਹੈ ਨਾ, ਤੇ ਆਲ ਇੰਡੀਆ ਡਿਲੀਵਰੀ ਹੈ।
ਹਾਂਜੀ ਹਾਂਜੀ, ਆਲ ਬਰੀਡ ਕੰਮ ਹੈ। ਹਾਂਜੀ ਹਾਂਜੀ।
ਬਾਕੀ ਬਾਈ ਜੀ ਆਪਣਾ ਕੰਟੈਕਟ ਨੰਬਰ ਦੱਸ ਦਿਓ।
6283374806।
ਠੀਕ ਹੈ ਬਾਈ ਜੀ। ਬਾਕੀ ਬਾਈ ਜੀ ਆਪਣਾ ਨੰਬਰ ਦੱਸ ਦਿਓ।
8872131660।
ਠੀਕ ਹੈ ਬਾਈ ਨਾ ਦੋਨੇ ਬਾਈਆਂ ਦਾ ਨੰਬਰ ਵੀਡੀਓ ਦੇ ਨੀਚੇ ਚੱਲਦਾ ਰਹੂਗਾ, ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਆਲ ਬਰੀਡ ਦੇ ਵਿੱਚ ਕੰਮ ਹੈ, ਆਲ ਇੰਡੀਆ ਡਿਲੀਵਰੀ ਹੈ। ਓਕੇ ਬਾਈ ਜੀ।
ਹਾਂਜੀ ਹਾਂਜੀ, ਓਕੇ।
ਸਤਿ ਸ਼੍ਰੀ ਅਕਾਲ ਸੋਨੀ ਬਾਈ, ਕੀ ਹਾਲ ਚਾਲ ਹੈ?
ਠੀਕ ਠਾਕ ਵੀਰ ਜੀ, ਵਧੀਆ।
ਆਈ ਗਿਆ ਡੌਗ ਸ਼ੋ ਤੇ?
ਹਾਂਜੀ ਹਾਂ।
ਦੇਖੋ ਬਾਈ ਜੀ, ਮੇਰਾ ਮਕਸਦ ਹੁੰਦਾ ਆਪਾਂ ਅਲੱਗ-ਅਲੱਗ ਸ਼ੋਅ ਅਟੈਂਡ ਕਰਦੇ ਹਾਂ, ਜਿਵੇਂ ਅਲੱਗ-ਅਲੱਗ ਬਰੀਡਾਂ ਦਿਖਾਉਂਦੇ ਆ। ਅੱਜ ਤੋਂ ਤੁਸੀਂ ਗੋਲਡਨ ਦੇ ਵਿੱਚ ਬਰੀਡ ਦੇਖੀ ਹੋਊਗੀ, ਠੀਕ ਹੈ, ਗੋਲਡਨ ਰਿਟਰੀਵਰ ਕਹਿੰਦੇ ਆ, ਇੱਕ ਲਾਈਟ ਦੇ ਵਿੱਚ ਤੇ ਡਾਰਕ ਦੇ ਵਿੱਚ। ਅੱਜ ਤੁਹਾਨੂੰ ਬਲੈਕ ਰਿਟਰੀਵਰ ਦਿਖਾਉਣ ਜਾ ਰਹੇ ਹਾਂ। ਦੇਖੋ ਬਾਈ ਜੀ, ਬਲੈਕ ਦੇ ਰਿਟਰੀਵਰ ਦੇ ਬੱਚੇ ਵੀ ਹੁੰਦੇ ਨੇਗੇ, ਇਹ ਵੀ ਇੱਕ ਬਲੱਡ ਲਾਈਨ ਹੈ, ਠੀਕ ਹੈ, ਚੰਗੀ ਬਲੱਡ ਲਾਈਨ ਦੇ ਵਿੱਚ ਬੱਚੇ ਨਿਕਲਦੇ ਨੇ ਇਹੋ ਜਿਹੇ। ਤੁਸੀਂ ਦੇਖ ਹੀ ਸਕਦੇ ਹੋ ਭਾਜੀ, ਬੱਚਾ ਘੁਮਾ ਕੇ ਦਿਖਾ ਦਿਓ ਰਿਟਰੀਵਰ ਦੇ। ਦੇਖੋ ਬਾਈ ਜੀ, ਫੁੱਲ ਡਾਰਕ, ਫੁੱਲ ਕੋਈ ਵੀ ਸਪੋਰਟ ਨਹੀਂ, ਕੋਈ ਵੀ ਬਾਲ ਵਾਈਟ ਨਹੀਂ ਹੈਗਾ, full dark black white, black ਦੇ ਵਿੱਚ ਨੇਗੇ ਸੌਰੀ, ਠੀਕ ਹੈ। ਤੇ ਭਾਜੀ ਗੱਲ ਕਰਦੇ ਆਪਾਂ ਰੇਟ ਵਾਈਜ਼, ਪ੍ਰਾਈਸ ਵਾਈਜ਼ ਤੇ ਏਜ ਵਾਈਜ਼ ਕੀ ਕੀ ਕੁਛ ਹੈ ਭਾਜੀ ਇਹ ਮੇਲ ਫੀਮੇਲ?
ਭਾਈ ਇਹ ਵਿੱਚ ਇੱਕ ਮੇਲ ਹੈ ਜੀ, ਦੋ ਫੀਮੇਲ ਆ।
ਠੀਕ ਹੈ ਭਾਜੀ।
ਹਾਂਜੀ।
ਤੇ ਇਹਦੇ ਬਾਕੀ ਬੱਚੇ ਸੋਲਡ ਆਊਟ ਹੋ ਗਏ?
ਬਾਕੀ ਸੇਲ ਹੋ ਗਈ। ਹਾਂਜੀ, ਸੇਲ ਹੋ ਗਈ।
ਠੀਕ ਹੈ ਭਾਜੀ, ਮੇਲ ਦਾ ਪ੍ਰਾਈਸ ਦੱਸ ਦਿਓ, ਫੀਮੇਲ ਦਾ ਪ੍ਰਾਈਸ ਦੱਸ ਦਿਓ।
ਮੇਲ ਦਾ ਭਾਜੀ 15,000 ਰੁਪਈਆ ਤੇ ਫੀਮੇਲ ਦਾ 8500 ਰੁਪਈਆ।
ਠੀਕ ਹੈ ਜੀ, ਠੀਕ ਹੈ।
ਹਾਂਜੀ
ਤੇ ਬਾਕੀ ਭਾਜੀ ਆਪਣਾ ਆਲ ਬਰੀਡ ਦੇ ਵਿੱਚ ਕੰਮ ਹੀ ਹੈ, ਆਲ ਬਰੀਡ ਦੇ ਵਿੱਚ ਹੀ ਕੰਮ ਹੀ ਹੈ।
ਹਾਂਜੀ, ਆਲ ਬਰੀਡ।
ਬਾਕੀ ਵੀ ਨੀਚੇ ਲੈਬਰੇ ਦੇ ਬੱਚੇ ਵੀ ਪਏ ਨੇ, ਜਰਮਨ ਦੇ ਬੱਚੇ ਵੀ ਪਏ ਨੇ ਬਾਈ ਲਵੇ।
ਹਾਂਜੀ।
ਬਾਕੀ ਬਾਈ ਜੀ ਆਪਣਾ ਮੋਬਾਈਲ ਨੰਬਰ ਦੱਸ ਦਿਓ, ਆਪਣੀ ਲੋਕੇਸ਼ਨ ਦੱਸ ਦਿਓ।
ਲੋਕੇਸ਼ਨ ਮੇਰੀ ਖੰਨਾ ਜੀ, ਮੋਬਾਈਲ ਨੰਬਰ ਹੈ 9914445544।
ਠੀਕ ਹੈ, ਨੀਚੇ ਬਾਈ ਦਾ ਵੀਡੀਓ ਦੇ ਵਿੱਚ ਨੰਬਰ ਚੱਲਦਾ ਰਹੂਗਾ।
ਹਾਂਜੀ
ਤੇ ਬਾਕੀ ਬਾਈ ਜੀ ਆਲ ਇੰਡੀਆ ਡਿਲੀਵਰੀ ਵੀ ਹੈ ਨਾ ਆਪਣੀ?
ਹਾਂਜੀ ਹਾਂਜੀ।
ਠੀਕ ਹੈ ਨਾ? ਤੇ ਵੀਡੀਓ ਦੇ ਵਿੱਚ ਨੰਬਰ ਚੱਲ ਰਿਹਾ, ਆਲ ਬਰੀਡ ਦੇ ਵਿੱਚ ਕਈ ਬਾਈ ਦਾ ਕੰਮ ਹੈ, ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਓਕੇ ਸੋਨੀ ਬਾਈ, ਕੀ ਹਾਲ ਚਾਲ ਹੈ?
ਓਕੇ ਵੀਰ। ਠੀਕ ਹੈ ਜੀ, ਤੁਸੀਂ ਦੱਸੋ?
ਆਈ ਕੇ ਡੌਗ ਸ਼ੋ ਤੇ? ਦੇਖੋ ਬਾਈ ਜੀ, ਲੈਬਰੇ ਦੇ ਬੱਚੇ ਦੇਖੇ ਹੋਣਗੇ ਤੁਸੀਂ ਅਲੱਗ-ਅਲੱਗ ਵੀਡੀਓ ਦੇ ਵਿੱਚ, ਅਲੱਗ-ਅਲੱਗ ਉਹਦੇ ਵਿੱਚ।
ਹਾਂਜੀ ਹਾਂਜੀ।
ਦੇਖੋ ਇੱਕ ਕੁਆਲਿਟੀ ਵਾਈਜ਼ ਚੰਗੀ ਬਲੱਡ ਲਾਈਨ ਦੇ ਬੱਚੇ ਮੈਨੂੰ ਮਿਲੇ ਸੀ ਡੌਗ ਸ਼ੋ ਪਟਿਆਲਾ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਫੁੱਲ ਰਿੰਕਲੀ ਫੇਸ ਨੇਗੇ ਬੱਚਿਆਂ ਦੇ, ਈਅਰ, ਹੈੱਡ ਸਾਈਜ਼, ਠੀਕ ਹੈ, ਬੋਨ ਸਾਈਜ਼ ਤੁਸੀਂ ਵੀਡੀਓ ਦੇ ਵਿੱਚ ਹੀ ਦੇਖ ਕੇ ਤੁਹਾਨੂੰ ਪਤਾ ਲੱਗ ਜੂ ਵੀ ਬੱਚਿਆਂ ਦੀ ਕੀ ਕੁਆਲਿਟੀ ਹੈ। ਬਾਕੀ ਬਾਈ ਜੀ ਨਾਲ ਗੱਲ ਕਰਦੇ ਹਾਂ। ਬਾਈ ਜੀ, ਕਿਹੜੀ ਬਲੱਡ ਲਾਈਨ ਦੇ ਬੱਚੇ ਆ ਇਹ?
ਇਹ ਰਾਜਾ ਦੇ ਗ੍ਰੈਂਡਸਨ ਹੈ।
ਰਾਜਾ ਦੇ ਗ੍ਰੈਂਡਸਨ। ਤੇ ਭਾਜੀ ਇਹਦੇ ਏਜ ਕੀ ਹੈ ਤੇ ਪ੍ਰਾਈਸ ਕੀ ਹੈ ਮੇਲ ਫੀਮੇਲ ਦਾ?
ਇਹ 85 ਦਿਨ ਦੇ ਹੋ ਗਏ ਆ, 30,000 ਰੁਪਏ ਦਾ ਪ੍ਰਾਈਸ।
ਮੇਲ ਦਾ, ਫੀਮੇਲ ਦਾ ਭਾਜੀ?
ਹਾਂਜੀ, ਇਹ ਵੀ ਦੋਨੇ ਮੇਲ
ਦੋਨੇ ਮੇਲ ਹੀ ਨੇ। ਤੇ ਭਾਜੀ ਇਹਨਾਂ ਦੀ ਵਿਦ ਕੇਸੀ ਹੈ, ਨਾਨ ਕੇਸੀ ਹੈ?
ਵਿਦ ਕੇਸੀ ਆਈ।
ਵਿਦ ਕੇਸੀ ਹੈ। ਤੇ ਆਪਣਾ ਹੋਰ ਕਿਹੜੀ ਬਰੀਡ ਦੇ ਵਿੱਚ ਕੰਮ ਹੈ?
ਸ਼ੈਫਰਡ ਚ।
ਜਰਮਨ ਸ਼ੈਫਰਡ ਦੇ ਵਿੱਚ। ਕਿਹੜੇ ਕੋਡ ਦੇ ਵਿੱਚ?
ਸਿੰਗਲ ਕੋਟ।
ਸਿੰਗਲ ਕੋਟ ਦੇ ਵਿੱਚ। ਤੇ ਲੋਕੇਸ਼ਨ ਕੀ ਪੈ ਜਾਂਦੀ ਹੈ ਭਾਜੀ ਆਪਣੀ?
ਲੁਧਿਆਣਾ ਜੀ।
ਲੁਧਿਆਣਾ। ਬਾਕੀ ਬਾਈ ਦਾ ਕੰਟੈਕਟ ਨੰਬਰ ਪੁੱਛਦੇ ਆ। ਬਾਈ ਜੀ, ਆਪਣਾ ਕੰਟੈਕਟ ਨੰਬਰ ਦੱਸ ਦਿਓ।
9914986939।
ਠੀਕ ਹੈ ਜੀ। ਠੀਕ ਹੈ। ਨੀਚੇ ਨਾ ਬਾਈ ਦਾ ਵੀਡੀਓ ਦੇ ਵਿੱਚ ਨੰਬਰ ਚੱਲਦਾ ਰਹੂਗਾ। ਬਾਈ ਦੇ ਤੁਸੀਂ ਬੱਚੇ ਦੇਖ ਹੀ ਲਿੱਤੇ ਆ, ਬਾਈ ਜੀ ਲੈ ਕੇ ਆਏ ਨੇ, ਲੁਧਿਆਣਾ ਲੋਕੇਸ਼ਨ ਪੈ ਜਾਂਦੀ ਆ। ਬਾਈ ਦਾ ਜਰਮਨ ਤੇ ਗੋਲਡਨ ਲੈਬਰੇ ਦੇ ਵਿੱਚ ਕੰਮ ਹੈ ਸਪੈਸ਼ਲਟੀ, ਠੀਕ ਹੈ ਨਾ? ਤੇ ਆਲ ਓਵਰ ਇੰਡੀਆ ਡਿਲੀਵਰੀ ਹੈ ਨਾ ਭਾਜੀ?
ਹਾਂਜੀ ਸਰ।
ਠੀਕ ਹੈ ਨਾ? ਭਾਜੀ ਆਪਣਾ ਮੋਬਾਈਲ ਨੰਬਰ ਵੀ ਬੋਲ ਦਿਓ। ਠੀਕ ਹੈ ਜੀ।
99150 31056।
ਠੀਕ ਹੈ। ਇਸ ਬਲੱਡ ਲਾਈਨ ਦੇ ਬੱਚੇ ਭਾਜੀ ਹਰ ਟਾਈਮ ਅਵੇਲੇਬਲ ਹੁੰਦੇ ਨੇ ਕਿਆ? ਠੀਕ ਹੈ ਭਾਜੀ, ਓਕੇ ਭਾਜੀ, thank you ਜੀ। ਠੀਕ ਹੈ ਬਾਈ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਬਾਈ, ਠੀਕ ਹੈ ਜੀ, ਵਧੀਆ ਜੀ।
ਆਈ ਗਏ ਡੌਗ ਸ਼ੋ ਤੇ?
ਹਾਂਜੀ ਬਾਈ।
ਬਾਈ ਜੀ ਲੈ ਕੇ ਆਏ ਨੇ, ਦੇਖੋ ਬਾਈ ਜੀ, ਪਮੇਰੀਅਨ ਦੇ ਬੱਚੇ ਨੇ ਕਿ, ਠੀਕ ਹੈ, ਜਰਮਨ ਦਾ, ਠੀਕ ਹੈ, ਟੌਏ ਪੌਮ ਦਾ, ਤੇ ਨੀਚੇ ਪਮੇਰੀਅਨ ਦੇ ਬੱਚੇ ਪਏ ਨੇ, ਕਲਚਰ ਪੌਮ ਦੇ ਬੱਚੇ ਵੀ ਪਏ ਨੇ, ਬਾਕੀ ਗੋਲਡਨ ਰਿਟਰੀਵਰ ਦੇ।
ਹਾਂਜੀ।
ਆਪਾਂ ਬਾਈ ਨਾਲ ਗੱਲ ਕਰਦੇ ਹਾਂ। ਬਾਈ ਜੀ, ਪਮੇਰੀਅਨ ਦੇ ਬੱਚੇ ਦਾ ਕੀ ਪ੍ਰਾਈਸ ਹੈ ਭਾਜੀ?
ਮੇਲ ਦਾ ਬਾਈ 5000 ਰੁਪਿਆ, ਫੀਮੇਲ ਦਾ 3000 ਰੁਪਿਆ।
ਠੀਕ ਹੈ ਜੀ। ਠੀਕ ਹੈ ਬਾਈ ਜੀ, ਇਹ ਜਰਮਨ ਦਾ ਮੇਲ ਹੈ, ਫੀਮੇਲ ਹੈ?
ਇਹ ਜਰਮਨ ਦੀ ਫੀਮੇਲ ਆ ਡਬਲ ਕੋਟ ਦੀ, ਇਹਦਾ 7500 ਰੁਪਿਆ ਵੀਰੇ।
ਠੀਕ ਹੈ ਵੀਰੇ। ਠੀਕ ਹੈ ਵੀਰੇ। ਆਹ ਟੌਏ ਪੌਮ ਦਾ ਵੀਰੇ?
ਆਹ ਟਵਾਏ ਦੀ ਫੀਮੇਲ ਆ ਇਹ, ਇਹ 13,000 ਦੀ।
ਠੀਕ ਹੈ ਜੀ। 13,000 ਰੁਪਏ। ਨੀਚੇ ਪਮੇਰੀਅਨ ਕਲਚਰ ਦਾ ਭਾਜੀ?
ਪੂਰੇ ਕਲਚਰ ਜਿਹੜੇ ਬੱਚੇ ਹੋ ਵੀਰੇ, 5000 ਨੂੰ ਮੇਲ ਤੇ 3000 ਨੂੰ ਫੀਮੇਲ।
ਹਾਂ, ਠੀਕ ਹੈ। ਠੀਕ ਹੈ। ਗੋਲਡਨ ਰਿਟਰੀਵਰ ਭਾਜੀ?
ਗੋਲਡੀ ਵੀ ਬਾਈ 13,000 ਦਾ ਮੇਲ, 8000 ਦੀ ਫੀਮੇਲ।
ਠੀਕ ਹੈ ਵੀਰੇ। ਤੇ ਬਾਕੀ ਆਪਣਾ ਆਲ ਓਵਰ ਡਿਲੀਵਰੀ ਕਰ ਦਿੰਦੇ ਵੀਰੇ?
ਹਾਂਜੀ ਹਾਂਜੀ ਬਾਈ।
ਤੇ ਆਲ ਇੰਡੀਆ ਦੇ ਵਿੱਚ ਡਿਲੀਵਰੀ ਕਰ ਦਿੰਦਾ ਬਾਈ, ਤੇ ਆਲ ਬਰੀਡ ਦੇ ਵਿੱਚ ਹੀ ਕੰਮ ਹੈ ਬਾਈ ਦਾ।
ਹਾਂਜੀ।
ਤੇ ਬਾਕੀ ਬਾਈ ਜੀ ਮੋਬਾਈਲ ਨੰਬਰ ਦੱਸ ਦਿਓ ਆਪਣਾ।
98553 27702।
ਬਾਈ ਜੀ ਆਹ ਬਾਈ ਦਾ ਕਾਰਡ ਨੰਬਰ ਹੈ, ਠੀਕ ਹੈ ਨਾ? ਆਹ ਮੋਬਾਈਲ ਨੰਬਰ ਵੀ ਹੈ ਬਾਈ ਦਾ, ਠੀਕ ਹੈ ਨਾ? ਤੇ ਉੱਪਰ ਤੁਸੀਂ ਦੇਖ ਹੀ ਸਕਦੇ ਹੋ।
ਗਾਲੀ ਕੁਆਲਿਟੀ ਦੱਸੋ ਬੱਚੇ
ਤੇ ਬਾਕੀ ਵੀਰੇ ਓਕੇ ਵੀਰੇ,
ਹਾਂ ਦੇ ਕੁਆਲਿਟੀ।
ਓਕੇ, thank you ਵੀਰੇ।
ਠੀਕ ਹੈ ਬਾਈ।
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ ਹੈ?
ਵਧੀਆ ਵਧੀਆ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਪਹੁੰਚ ਹੀ ਗਏ ਡੌਗ ਸ਼ੋ ਤੇ?
ਹਾਂਜੀ ਹਾਂਜੀ।
ਬਾਈ ਦੇ ਏਰੀਆ 'ਚ ਡੌਗ ਸ਼ੋ ਹੋਵੇ ਤਾਂ ਬਾਈ ਨਾ ਪਹੁੰਚੇ। ਬਾਈ ਦੀ ਨਾ ਇੱਕ ਸਪੈਸ਼ਲਟੀ ਕੁਆਲਿਟੀ ਹੈ ਬਾਈ ਜੀ, ਬਾਈ ਦਾ ਨਾ ਲਾਇਬ੍ਰੇਰੀ ਦੇ ਵਿੱਚ ਕੰਮ ਹੈ, ਤੁਸੀਂ ਦੇਖ ਹੀ ਸਕਦੇ ਹੋ ਡੌਗ। ਬਾਈ ਜੀ ਨਾਮ ਦੱਸ ਦਿਓ ਇਹਨਾਂ ਦਾ ਤੇ ਇਹਨਾਂ ਦੀ ਲਾਈਨ ਦੱਸ ਦਿਓ।
ਲੈ ਇਹਦਾ ਜੀ ਸੁਲਤਾਨ ਆ, ਉਹਦਾ ਜੌਨਸਨ ਆ, ਇਹ ਆਪਣੇ ਕੋਲ ਪੁਰਾਣੀ ਲੈਣ 25 ਸਾਲ ਪੁਰਾਣੀ ਜੀ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ।
ਹਾਂਜੀ,
ਦੇਖੋ ਤੁਸੀਂ ਕੁਆਲਿਟੀ ਹੈੱਡ ਵਾਈਜ਼ ਦੇਖ ਸਕਦੇ ਹੋ, ਠੀਕ ਹੈ ਨਾ, ਫੇਸ ਵਾਈਜ਼ ਦੇਖ ਸਕਦੇ ਹੋ ਤੇ ਡੌਗ ਦੇ ਲਿਪਸ ਵੀ ਦੇਖ ਸਕਦੇ ਹੋ ਵੀ ਹਾਂ ਕਿੰਨੇ ਅੱਛੀ ਕੁਆਲਿਟੀ ਦੇ ਵਿੱਚ ਬੱਚੇ ਨੇ।
ਜੌਨਸਨ।
ਭਾਜੀ ਇਹਨਾਂ ਦੇ ਬੱਚੇ ਆਪਣੇ ਅਵੇਲੇਬਲ ਹੁੰਦੇ ਨੇ ਨਾ?
ਹਾਂਜੀ ਹਾਂਜੀ।
ਠੀਕ ਹੈ ਨਾ? ਤੇ ਬੱਚੇ ਭਾਜੀ ਆ ਨੀਚੇ ਉਹ ਮਿਲਕੀ ਵਾਈਟ ਬੱਚੇ ਟੋਏ ਪਾਉਂਦੇ ਆ।
ਇਹ ਟੋਏ ਪਾਉਂ ਦੇ ਨੇ ਆਪਣੇ, ਟੋਏ ਹੈਗੇ ਨੇ।
ਠੀਕ ਹੈ। ਤੇ ਬਾਕੀ ਭਾਜੀ ਆ ਸਟੱਡ ਸਰਵਿਸ ਵਾਸਤੇ ਨੇ ਇਹ ਡੌਗ ਕੀ ਫੀਸ ਤੇ ਆ ਜਾਂ Puppy ਤੇ ਆ?
ਹਾਂਜੀ ਵੀਰੇ। ਹਾਂਜੀ, 20,000 20,000 ਫੀਸ। ਜੇ ਚੰਗੀ ਫੀਮੇਲ ਹੋਊਗੀ ਤਾਂ Puppy ਲੈਣਾ, ਕਿਸੇ ਦੀ ਜ਼ਿੰਮੇਵਾਰੀ ਕਰਾਊਗਾ ਬੰਦਾ ਕਿਸੇ।
20,000 ਫੀਸ। ਠੀਕ ਹੈ, ਉਹ ਜ਼ਿੰਮੇਵਾਰੀ ਤੇ ਵੀ ਗਾਰੰਟੀ ਦੇ ਉੱਪਰ ਹੋਊਗਾ ਤਾਂ ਬੰਦਾ, ਠੀਕ ਹੈ ਨਾ, ਉੱਥੇ ਪੱਪ ਤੇ ਵੀ ਹੋ ਜਾਊਗੀ ਤੇ ਫੀਮੇਲ ਦੀ ਕੁਆਲਿਟੀ ਦੇਖ ਕੇ, ਠੀਕ ਹੈ ਨਾ।
ਹਾਂਜੀ ਹਾਂ ਹਾਂ।
ਬਾਕੀ ਬਾਈ ਦਾ ਆਲ ਬਰੀਡ ਦੇ ਵਿੱਚ ਹੀ ਬੱਚਿਆਂ ਦਾ ਕੰਮ ਹੈ ਭਾਜੀ ਆਪਣਾ?
ਨਹੀਂ, ਆਪਾਂ ਲੈਬਰੇਜਨ ਕਿ ਆਪਣੇ ਪੰਜ ਛੇ ਬਰੀਡਾਂ ਨੇ, ਜਰਮਨ ਸ਼ੈਫਰਡ ਹੋ ਗਈ,
ਪੰਜ ਛੇ ਬਰੀਡਾਂ ਹੀ ਆ ਗਈਆਂ ਬ੍ਰਦਰ। ਮੇਨ ਮੇਨ ਤਾਂ ਰਿਟਰੀਵਰ ਚੱਲਦੀ ਹੈ, ਲੈਬਰੇ ਚੱਲਦੀ ਹੈ, ਜਰਮਨ ਚੱਲਦੀ ਹੈ, ਸਿਡਜੂ ਹੋ ਗਈ, ਹਸਕੀ ਹੋ ਗਈ, ਠੀਕ ਹੈ।
ਜਰਮਨ ਦਾ ਵੀ ਆਪਣੇ ਮਤਲਬ ਜਿੰਨੀ ਬਰੀਡਿੰਗ ਆ ਡੌਗ ਦੀ ਸ਼ਾਇਦ ਇੰਡੀਆ ਕੋਲ ਇੱਕ ਦੋ ਬੰਦਿਆਂ ਕੋਲ ਹੋਣਗੇ।
ਹਾਂਜੀ, ਠੀਕ ਹੈ, ਠੀਕ ਹੈ ਬਾਈ ਜੀ। ਬਾਕੀ ਆਪਣਾ ਕੋਈ ਲੋਕੇਸ਼ਨ ਦੱਸ ਦਿਓ, ਕੰਟੈਕਟ ਨੰਬਰ ਦੱਸ ਦਿਓ ਵੀਰੇ।
ਲੋਕੇਸ਼ਨ ਰਾਜਪੁਰਾ ਪਟਿਆਲਾ ਜੀ, 9888760006 ਜੀ।
ਠੀਕ ਹੈ, ਠੀਕ ਹੈ। ਨੀਚੇ ਬਾਈ ਦੇ ਨਾ ਵੀਡੀਓ ਦੇ ਵਿੱਚ ਨੰਬਰ ਚੱਲਦਾ ਰਹੂਗਾ, ਬਾਈ ਲਓ Puppy ਵੀ ਤੁਸੀਂ ਲੈ ਸਕਦੇ ਹੋ ਇਸ ਕੁਆਲਿਟੀ ਦੇ ਵਿੱਚ, ਠੀਕ ਹੈ ਨਾ। ਬਾਈ ਦੀ ਆਲ ਓਵਰ ਇੰਡੀਆ ਡਿਲੀਵਰੀ ਹੈ। ਓਕੇ, thank you ਵੀਰੇ।
ਓਕੇ ਵੀਰੇ।
ਹਾਂਜੀ ਵਿੱਕੀ ਬਾਈ ਜੀ, ਕੀ ਹਾਲ ਚਾਲ ਹੈ?
ਵਧੀਆ ਵਧੀਆ ਭਾਜੀ, ਤੁਸੀਂ ਸੁਣਾਓ ਕਿੱਦਾਂ?
ਹੋਰ ਠੀਕ ਹੋ?
ਵਧੀਆ ਜੀ।
ਆਈ ਗਏ ਡੌਗ ਸ਼ੋ ਤੇ?
ਆ ਗਏ ਜੀ, ਆ ਗਏ।
ਦੇਖੋ ਬਾਈ ਜੀ, ਬਾਈ ਦਾ ਕੁਆਲਿਟੀ ਦੇ ਵਿੱਚ ਬੱਚੇ ਲੈ ਕੇ ਆਏ ਨੇ। ਦੇਖੋ ਚੌਂ ਚੌਂ ਦਾ ਬੱਚਾ ਆ, ਰੀਅਰ ਦਾ ਕਲਰ ਹੈ ਜਿਹੜਾ ਰੈੱਡ ਕਲਰ ਕਹਿੰਦੇ ਆਪਾਂ, ਠੀਕ ਹੈ। ਤੁਸੀਂ ਕਰੀਮ ਦੇਖੇ ਹੋਣਗੇ, ਬਲੈਕ ਦੇਖੇ ਹੋਣਗੇ, ਤਾਂ ਬਾਈ ਅੱਜ ਇੱਕ ਅਲੱਗ ਜਿਹਾ ਹੀ ਬੱਚਾ ਲੈ ਕੇ ਆਇਆ ਸੀ ਰੈੱਡ ਕਲਰ ਦਾ। ਤੇ ਆਪਾਂ ਗੱਲ ਕਰੀਏ ਲੈਬਰੇ ਦਾ ਬੱਚਾ ਲੈ ਕੇ ਆਇਆ ਬਾਈ ਜੀ, ਠੀਕ ਹੈ ਨਾ। ਭਾਜੀ ਇਹਦਾ ਏਜ ਦੱਸ ਦਿਓ, ਪ੍ਰਾਈਸ ਦੱਸ ਦਿਓ, ਏਜ।
ਸਰ, ਏਜ ਇਹਦੀ ਹੈਗੀ ਹੈ ਸਿਰਫ 40 ਦਿਨ ਹਜੇ, ਇਹਦੀ 45 ਦਿਨ ਹੈ ਜੀ।
ਠੀਕ ਹੈ ਜੀ, ਠੀਕ ਹੈ। ਤੇ ਪ੍ਰਾਈਸ ਭਾਜੀ?
ਪ੍ਰਾਈਸ ਇਹਦਾ ਹੈਗਾ ਜੀ 15,000 ਰੁਪਈਆ, ਇਹਦਾ ਹੈਗਾ 8000 ਰੁਪਈਆ।
ਠੀਕ ਹੈ। ਤੇ ਭਾਜੀ ਇਹਦੇ ਕਲਰ ਦੇ ਵਿੱਚ ਫਰਕ ਹੁੰਦਾ ਵੀ ਆਪਾਂ ਰੈੱਡ ਵਾਈਟ ਦਾ ਤਾਂ ਰੈੱਡ ਦਾ ਤੇ ਬਲੈਕ ਦਾ ਤੇ ਕਰੀਮ ਦਾ?
ਨਹੀਂ ਸਰ, ਕੋਈ ਫਰਕ ਨਹੀਂ ਹੁੰਦਾ। ਕਰੀਮ ਥੋੜਾ ਮਹਿੰਗਾ ਹੁੰਦਾ ਵਾ, ਬਲੈਕ ਨਾਰਮਲ ਲੈ ਜਾਂਦਾ। ਬਾਕੀ ਆਪਣੀ ਬਰੀਡਿੰਗ ਹੁੰਦੀ ਹੈ ਇਹ, ਆਪਾਂ ਰੇਟ ਤੇ ਹੀ ਦੇ ਦਿੰਦੇ ਬੱਚੇ।
ਬਲੈਕ ਨਾਰਮਲ। ਠੀਕ ਹੈ, ਠੀਕ ਹੈ ਭਾਜੀ। ਤੇ ਇਧਰ ਲੈਬਰੇ ਦਾ ਭਾਜੀ?
ਲੈਬਰੇ ਵੀ ਹੈ ਜੀ, ਲੈਬਰੇ ਪੂਰਾ ਟੌਪ ਕੁਆਲਿਟੀ ਦੇ ਕੇ।
ਠੀਕ ਹੈ। ਇਹਦਾ ਮੇਲ ਦਾ ਫੀਮੇਲ ਦਾ ਪ੍ਰਾਈਸ ਭਾਜੀ?
ਫੀਮੇਲ ਦਾ ਫਰਕ ਹੁੰਦਾ ਵਾ, ਮੇਲ ਦਾ ਮਹਿੰਗਾ ਹੁੰਦਾ। ਮੇਲ 10,000 ਰੁਪਏ ਦਾ, ਫੀਮੇਲ 8, 5, 6, 7, 8000।
ਠੀਕ ਹੈ। ਆਪਣਾ ਆਲ ਬਰੀਡ ਦੇ ਵਿੱਚ ਹੀ ਕੰਮ ਹੈ ਨਾ?
ਆਲ ਬਰੀਡ ਦੀ।
ਬਾਕੀ ਭਾਈ ਜੀ ਆਪਣੀ ਲੋਕੇਸ਼ਨ ਦੱਸ ਦਿਓ, ਆਪਣਾ ਕੰਟੈਕਟ ਨੰਬਰ ਦੱਸ ਦਿਓ।
ਲੁਧਿਆਣੇ ਆ ਜੀ ਆਪਣਾ ਵਿੱਕੀ ਡੌਗ ਕੈਨਲ ਲੁਧਿਆਣਾ, 98770 99331।
ਠੀਕ ਹੈ। ਨੀਚੇ ਬਾਈ ਦਾ ਵੀਡੀਓ ਦੇ ਵਿੱਚ ਨੰਬਰ ਚੱਲਦਾ ਰਹੂਗਾ, ਬਾਈ ਦਾ ਆਲ ਬਰੀਡ ਦੇ ਵਿੱਚ ਕੰਮ ਹੈ ਤੇ ਆਲ ਇੰਡੀਆ ਡਿਲੀਵਰੀ ਹੈ।
ਹਾਂਜੀ, Thank you, thank you ਭਾਜੀ।
ਓਕੇ, thank you Vicky ਭਾਜੀ। ਸਤਿ ਸ਼੍ਰੀ ਅਕਾਲ ਆਸ਼ੀਸ਼ ਬਾਈ, ਕੀ ਹਾਲ ਚਾਲ ਹੈ?
ਵਧੀਆ ਸਰ, ਤੁਸੀਂ ਦੱਸੋ ਜੀ।
ਹੋਰ ਪਹੁੰਚ ਗਏ ਡੌਗ ਸ਼ੋ ਤੇ?
ਹੋਰ ਜੀ।
ਦੇਖੋ ਬਾਈ ਜੀ, ਬਾਈ ਜੀ ਲਵੇ ਨਾ ਬਹੁਤ ਹੀ Puppy ਲੈ ਕੇ ਆਇਆ ਹੈ ਬਾਈ। ਨੀਚੇ ਜਰਮਨ ਸ਼ੈਫਰਡ ਵੀ ਪਏ ਨੇਗੇ, ਠੀਕ ਹੈ, ਸ਼ਿਡਜੂ ਵੀ ਪਏ ਨੇਗੇ, ਹਸਕੀ ਵੀ ਪਿਆ, ਠੀਕ ਹੈ, ਕਲਚਰ ਪਾਉਣ ਦੇ ਬੱਚੇ ਵੀ ਪਏ ਨੇ, ਰਿਟਰੀਵਰ ਵੀ ਆ। ਬਾਕੀ ਬਾਈ ਨਾਲ ਗੱਲ ਕਰਦੇ ਆ। ਬਾਈ ਜੀ ਆਪਣਾ ਆਲ ਬਰੀਡ ਦਾ ਕੰਮ ਹੈ ਨਾ?
ਹਾਂਜੀ ਹਾਂਜੀ ਸਰ।
ਤੇ ਬਾਈ ਜੀ ਜਰਮਨ ਦਾ ਦੱਸ ਦਿਓ, ਮੇਲ ਹੈ ਫੀਮੇਲ ਹੈ ਭਾਜੀ?
ਮੇਲ ਵੀ ਹੈ ਜੀ, ਨੀਚੇ ਫੀਮੇਲ ਵੀ ਪਈ ਹੈ ਜੀ।
ਕੀ ਪ੍ਰਾਈਸ ਦਾ ਭਾਜੀ, ਕੀ ਏਜ ਦਾ?
ਇਹ 40 ਦਿਨ ਦਾ ਮੇਲ ਹੈ ਜੀ, 12,000 ਦਾ ਮੇਲ ਹੈ ਜੀ।
ਠੀਕ ਹੈ ਜੀ, 12,000 ਦਾ। ਸਿਡਜੂ ਦੇ ਭਾਜੀ ਕੀ ਡਿਮਾਂਡ ਹੈ?
ਇਹ 12,500 ਦਾ ਮੇਲ ਹੈ ਜੀ।
12,500 ਮੇਲ।
ਹਾਂਜੀ।
ਫੀਮੇਲ ਦਾ ਭਾਜੀ?
ਫੀਮੇਲ 8000 ਦੀ ਹੈ।
ਫੀਮੇਲ 8000। ਗੋਲਡਨ ਰਿਟਰੀਵਰ ਭਾਜੀ?
ਇਹ 13,500 ਦਾ ਮੇਲ ਹੈ ਜੀ।
ਠੀਕ ਹੈ, 13,500 ਦਾ ਮੇਲ। ਤੇ ਫੀਮੇਲ ਦਾ ਪ੍ਰਾਈਸ ਭਾਜੀ?
ਫੀਮੇਲ 9000 ਦੀ ਹੈ।
9000 ਦੀ। ਤੇ ਬਾਕੀ ਕਲਚਰ ਪਾਉਂ ਭਾਜੀ?
ਹਾਂਜੀ ਸਰ।
ਇਹ ਕਲਚਰ ਪਾਉਂ ਦਾ ਪ੍ਰਾਈਸ ਕੀ ਭਾਜੀ?
ਇਹ 12,000 ਦਾ ਮੇਲ ਹੈ ਜੀ।
12,000 ਦਾ ਮੇਲ।
ਹਾਂਜੀ।
ਫੀਮੇਲ?
ਫੀਮੇਲ 7000 ਦੀ ਹੈ ਜੀ।
7000 ਦੀ। ਤੇ ਆਪਣਾ ਆਲ ਹੀ ਬਰੀਡ ਦਾ ਕੰਮ ਹੈ ਨਾ? ਆਲ ਇੰਡੀਆ ਡਿਲੀਵਰੀ ਹੈ, ਠੀਕ ਹੈ ਨਾ?
ਹਾਂਜੀ ਹਾਂਜੀ ਸਰ। ਹਾਂਜੀ ਹਾਂਜੀ।
ਤੇ ਬਾਕੀ ਬਾਈ ਜੀ ਕੰਟੈਕਟ ਨੰਬਰ ਦੱਸ ਦਿਓ ਆਪਣਾ।
7814919057।
ਠੀਕ ਹੈ। ਨੀਚੇ ਵੀਡੀਓ ਦੇ ਵਿੱਚ ਨਾ ਬਾਈ ਦਾ ਨੰਬਰ ਚੱਲਦਾ ਰਹੂਗਾ, ਬਾਈ ਦਾ ਆਲ ਬਰੀਡ ਦਾ ਕੰਮ ਹੈ ਤੇ ਆਲ ਇੰਡੀਆ ਡਿਲੀਵਰੀ ਹੈ। ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਬਾਈ ਜੀ ਲੋਕੇਸ਼ਨ ਕੀ ਪੈ ਜਾਂਦੀ ਆਪਣੀ?
ਸਰਹੰਦ ਹੈ ਜੀ।
ਸਰਹੰਦ। ਓਕੇ ਪ੍ਰੀਤ ਬਾਈ। ਸਤਿ ਸ਼੍ਰੀ ਅਕਾਲ ਚਮਨ ਬਾਈ, ਕੀ ਹਾਲ ਚਾਲ ਹੈ?
ਪਹੁੰਚ ਗਏ ਡਾਕਟਰ ਸਾਹਿਬ ਤੇ। ਤੇ ਬਾਕੀ ਦੇਖ ਦੋ ਭਾਈ ਜੀ, ਬੱਚਾ ਬਾਈ ਜੀ ਲੈ ਕੇ ਆਇਆ ਬਾਈ ਜੀ ਗੋਲਡਨ ਰਿਟਰੀਵਰ ਦਾ। ਤੇ ਆਪਾਂ ਗੱਲ ਕਰਦੇ ਹਾਂ ਬਾਈ ਨਾਲ। ਬਾਈ ਜੀ, ਕੀ ਲੋਕੇਸ਼ਨ ਪੈ ਜਾਂਦੀ ਆਪਣੀ?
ਲੋਕੇਸ਼ਨ ਮਲੇਰਕੋਟਲਾ ਪੈ ਜਾਂਦੀ ਹੈ।
ਮਲੇਰਕੋਟਲਾ। ਤੇ ਭਾਜੀ ਨੀਚੇ ਪਮੇਰੀਅਨ?
ਹਾਂਜੀ, ਇਹ ਪਪੇਰੀਅਨ ਦੋ ਮੇਲ ਫੀਮੇਲ।
ਭਾਜੀ, ਹਸਕੀ ਦੇ ਫੀਮੇਲ ਦਾ ਕੀ ਪ੍ਰਾਈਸ ਜੀ?
ਭਰਾ ਲੈਦਾ ਲੈਦਾ ਰੇਟ ਆ ਜਾਂਦਾ, ਵਧੀਆ ਕੁਆਲਿਟੀ।
ਲੈਣੀ ਹੋਵੇ ਤਾਂ 17, 20 ਤਾਈਂ ਵੀ ਵਿਕ ਜਾਂਦੇ ਨੇ।
ਕੀ ਰੇਟ ਫਿਰ ਵੀ? ਤੇ ਆਪਣਾ ਕਿਹੜੀ ਕਿਹੜੀ ਬਰੀਡ ਦੇ ਵਿੱਚ ਕੰਮ ਹੈ?
ਬਰੀਡ ਦਾ ਭਰਾ
ਮੈਂ ਤਾਂ ਆਹ ਗੋਲਡਨ ਰਿਟਰੀਵਰ ਤੇ ਸਿੜਜੂ ਦੇ ਹੀ ਕਰਦੇ ਨੇ ਆਦੇ।
ਠੀਕ ਆ। ਤੇ ਪੋਮੇਰੀਅਨ ਦਾ ਬਾਈ ਕੀ ਰੇਟ ਹੈ ਬੱਚੇ ਦਾ?
ਇਹ ਵੀਰੇ ਦੇ ਦਾਂਗੇ ਆਪਾਂ 4500 ਨੂੰ ਪੇਅਰ ਦੇ ਦਾਂਗੇ।
4500 ਦਾ ਪੇਅਰ।
ਹਾਂ ਪੇਅਰ।
ਠੀਕ ਆ। ਤੇ ਆਪਣੀ ਲੋਕੇਸ਼ਨ ਦੱਸ ਦਿਓ ਵੀਰੇ, ਆਪਣਾ ਕੰਟੈਕਟ ਨੰਬਰ ਦੱਸ ਦਿਓ।
ਲੋਕੇਸ਼ਨ ਵੀਰੇ ਮਲੇਰਕੋਟਲਾ ਮੇਰੀ ਤੇ ਕੰਟੈਕਟ ਫੋਨ ਨੰਬਰ ਮੇਰਾ 8837794193।
ਠੀਕ ਆ। ਤੇ ਆਲ ਓਵਰ ਇੰਡੀਆ ਡਿਲੀਵਰੀ ਹੈਗੀ ਆਪਣੀ?
ਹਾਂਜੀ ਹਾਂਜੀ, ਜਿੱਥੇ
ਠੀਕ ਹੈ ਨਾ ਬਾਈ ਜੀ। ਆ ਨੀਚੇ ਬਾਈ ਦਾ ਨੰਬਰ ਚੱਲਦਾ ਰਹੂ ਵੀਡੀਓ ਦੇ ਵਿੱਚ, ਬਾਈ ਨੂੰ ਕੰਟੈਕਟ ਕਰ ਸਕਦੇ ਹੋ। ਠੀਕ ਆ।
ਗੋਲਡਨ ਰਿਟਰੀਵਰ ਤੇ ਸਿਟੀ ਦਾ ਕੰਮ ਹੈ ਬਾਈ ਦਾ। ਬਾਕੀ ਬੱਚੇ ਪਮੇਰੀਅਨ ਦੇ ਸੀਗੇ। ਓਕੇ ਵੀਰੇ, thank you.